ਸਾਰਿਆਂ ਨੂੰ ਜੈ ਸ਼੍ਰੀ ਰਾਮ, ਰਾਧੇ ਰਾਧੇ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਮੂੰਹ ਤੇ ਦਾਗ ਧੱਬਿਆਂ ਨੂੰ ਮਿਟਾਉਣ ਦੀ ਖਾਤਰ। ਅਕਸਰ ਕਾਲੇ ਕਾਲੇ ਧੱਬੇ ਬਣ ਜਾਂਦੇ ਆ ਮੱਥੇ ਤੇ ਜਾਂ ਫਿੰਸੀਆਂ ਵਗੈਰਾ ਅਕਸਰ ਮੂੰਹ ਤੇ ਹੋ ਜਾਂਦੀਆਂ, ਉਹਨਾਂ ਨੂੰ ਮਿਟਾਉਣ ਦੀ ਖਾਤਰ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਬਿਲਕੁਲ ਚਿਹਰਾ ਸਾਫ਼ ਹੋ ਜਾਊਗਾ, ਗੁਲਾਬ ਦੀ ਤਰ੍ਹਾਂ ਖਿਲ ਜਾਊਗਾ। ਤਿੰਨ ਹੀ ਚੀਜ਼ਾਂ ਦਾ ਪੇਸਟ ਕਰਨਾ ਬਸ: ਚਰੰਜੀ, ਪੀਲੀ ਸਰਸੋਂ ਅਤੇ ਮਸੂਰ ਦੀ ਦਾਲ ਸਮ ਭਾਗ ਲੈ ਕੇ ਇਹਨੂੰ ਪੀਸ ਲਓ ਗਾਂ ਦੇ ਦੁੱਧ ਦੇ ਵਿੱਚ। ਗਾਂ ਦਾ ਦੁੱਧ ਮਿਲਦਾ ਤਾਂ ਸਾਰਿਆਂ ਨਾਲੋਂ ਬੈਸਟ ਆ। ਉਹਦਾ ਰਾਤ ਨੂੰ ਸੌਣ ਦੇ ਟਾਈਮ ਉਹਨੂੰ ਪੂਰੇ ਚਿਹਰੇ 'ਤੇ ਲਾ ਸਕਦੇ ਹੋ ਤੁਸੀਂ। ਅੱਛਾ, ਇੱਕ ਹੋਰ ਚੀਜ਼ ਆ ਵੀ ਪੂਰੇ ਸਰੀਰ ਦੇ ਵਿੱਚੋਂ ਕਈਆਂ ਦੇ ਦੁਰਗੰਧ ਬਹੁਤ ਆਉਂਦੀ ਆ, ਸਮੈਲ ਆਊਟ ਜਿਹੀ ਮਾਰਦੀ ਆ ਜਾਂ ਖਾਜ ਖੁਜਲੀ ਹੋ ਜਾਂਦੀ ਆ ਪੂਰੇ ਪਿੰਡੇ 'ਤੇ। ਉਹਦੇ ਵਿੱਚ ਥੋੜ੍ਹਾ ਉਹਨੂੰ ਪਤਲਾ ਕਰਨ ਦੀ ਖਾਤਰ ਥੋੜ੍ਹਾ ਜਿਹਾ ਦੁੱਧ ਉਹਦੇ ਵਿੱਚ ਹੋਰ ਪਾ ਕੇ ਉਹਦਾ ਪੂਰਾ ਲੇਪ ਪੂਰੀ ਬੋਡੀ 'ਤੇ ਵੀ ਲਾ ਸਕਦੇ ਹੋ ਤੁਸੀਂ। ਦਿਨੇ ਲਾ ਸਕਦੇ ਆ, ਰਾਤ ਨੂੰ ਅਗਰ ਨਹੀਂ, ਦਿਨੇ ਤੁਸੀਂ 1-2 ਘੰਟੇ ਲਾਓ ਉਸ ਨੂੰ ਅਤੇ ਉਹਦੇ ਬਾਅਦ 'ਚ ਗੁਨਗੁਨੇ ਜਿਹੇ ਪਾਣੀ ਦੇ ਨਾਲ ਤੁਸੀਂ ਨਹਾ ਸਕਦੇ ਹੋ। ਅਤੇ ਇਸ ਦਾ ਰਿਜ਼ਲਟ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਦੇਖੋਗੇ ਕਿੰਨਾ ਜ਼ਬਰਦਸਤ ਤੁਹਾਨੂੰ ਰਿਜ਼ਲਟ ਮਿਲਦਾ। ਜੈ ਸ਼੍ਰੀ ਰਾਮ, ਰਾਧੇ ਰਾਧੇ।